ਅਧਿਆਇ ਦੂਸਰਾ, ਉਮਰ ਨਾ ਵਧਣ ਦੇ ਰਾਜ਼। ਛੋਟੀਆਂ-ਛੋਟੀਆਂ ਗੱਲਾਂ ਤੁਹਾਨੂੰ ਆਨੰਦ ਤੇ ਲੰਮੀ ਉਮਰ ਦਿੰਦੀਆਂ ਨੇ। ਉਮਰ ਵਧਣ ਤੋਂ ਅਗਾਂਹ ਦੀ ਕਹਾਣੀ। ਇੱਕ ਸਦੀ ਤੋਂ ਵੀ ਵੱਧ ਸਮੇਂ ਤੋਂ ਅਸੀਂ ਆਪਣੀ ਉਮਰ ਨੂੰ ਹਰ ਸਾਲ ਸਿਫ਼ਰ ਦਸ਼ਮਲਵ ਤਿੰਨ ਸਾਲ ਵਧਾ ਰਹੇ ਹਾਂ। ਸੋਚੋ, ਜੇਕਰ ਸਾਡੇ ਕੋਲ ਕੋਈ ਐਸੀ ਤਕਨੀਕ ਆ ਜਾਵੇ ਜਿਸ ਦੀ ਵਰਤੋਂ ਨਾਲ ਅਸੀਂ ਆਪਣੀ ਉਮਰ ਨੂੰ ਹਰ ਵਰ੍ਹੇ ਇੱਕ ਸਾਲ ਹੋਰ ਵਧਾ ਸਕੀਏ, ਤਾਂ ਅਸੀਂ ਉਮਰ ਵਧਣ ਦੀ ਗਤੀ ਨੂੰ ਪਿਛਾਂਹ ਛੱਡ ਕੇ ਜੀਵ ਸ਼ਾਸਤਰ ਦੇ ਸਿਧਾਂਤ ਮੁਤਾਬਕ ਅਮਰ ਹੋ ਜਾਵਾਂਗੇ। ਅਮਰਤਾ ਅਤੇ ਖਰਗੋਸ਼। ਸੋਚੋ, ਦੂਰ ਕਿਤੇ ਇੱਕ ਬੋਰਡ ਲੱਗਾ ਹੋਇਆ ਹੈ ਜਿਸ ਉੱਪਰ ਇੱਕ ਅੰਕ ਲਿਖਿਆ ਹੈ ਜੋ ਤੁਹਾਡੀ ਮੌਤ ਦੀ ਉਮਰ ਦੱਸਦਾ ਹੈ। ਜਿਉਂਦੇ ਜੀ ਹਰ ਵਰ੍ਹੇ ਤੁਸੀਂ ਉਸ ਅੰਕ ਦੇ ਨੇੜੇ ਪਹੁੰਚ ਜਾਂਦੇ ਹੋ ਤੇ ਜਦੋਂ ਤੁਸੀਂ ਉਸ ਅੰਕ ਦੇ ਬਰਾਬਰ ਉਮਰ ਹੰਢਾ ਲੈਂਦੇ ਹੋ ਤਾਂ ਤੁਹਾਡੀ ਮੌਤ ਹੋ ਜਾਂਦੀ ਹੈ। ਹੁਣ ਇਵੇਂ ਸੋਚੋ ਕਿ ਕਿਸੇ ਖਰਗੋਸ਼ ਨੇ ਉਹ ਬੋਰਡ ਫੜਿਆ ਹੋਇਆ ਹੈ ਤੇ ਉਹ ਵੀ ਭਵਿੱਖ ਵੱਲ ਨੂੰ ਯਾਤਰਾ ਕਰ ਰਿਹਾ ਹੈ। ਤੁਸੀਂ ਜਦੋਂ ਇੱਕ ਸਾਲ ਅੱਗੇ ਵਧਦੇ ਹੋ ਤਾਂ ਖਰਗੋਸ਼ ਅੱਧਾ ਵਰ੍ਹਾ ਅੱਗੇ ਜਾਂਦਾ ਹੈ। ਇੰਜ ਦੋਵੇਂ ਯਾਤਰਾ ਕਰਦੇ ਰਹਿਣਗੇ ਤੇ ਇੱਕ ਵਕਤ ਤੁਸੀਂ ਉਸ ਕੋਲ ਪੁੱਜ ਜਾਓਗੇ ਤੇ ਤੁਹਾਡੀ ਮੌਤ ਹੋ ਜਾਵੇਗੀ। ਪਰ ਜੇਕਰ ਖਰਗੋਸ਼ ਵੀ ਹਰ ਵਰ੍ਹੇ ਇੱਕ ਸਾਲ ਅੱਗੇ ਜਾਣ ਲੱਗੇ ਤਾਂ ਕੀ ਹੋਵੇਗਾ? ਉਸ ਦੀ ਗਤੀ ਵਧਦੇ ਹੋਏ ਸਮੇਂ ਦੇ ਬਰਾਬਰ ਹੋਵੇਗੀ ਤੇ ਤੁਸੀਂ ਕਦੇ ਖਰਗੋਸ਼ ਤੱਕ ਨਹੀਂ ਪਹੁੰਚ ਸਕੋਗੇ, ਨਾ ਹੀ ਕਦੀ ਤੁਹਾਡੀ ਮੌਤ ਹੋਵੇਗੀ। ਖਰਗੋਸ਼ ਜਿਸ ਰਫ਼ਤਾਰ ਨਾਲ ਭਵਿੱਖ ਵੱਲ ਵਧ ਰਿਹਾ ਹੈ, ਉਹ ਸਾਡੀ ਤਕਨੀਕ ਹੈ। ਅਸੀਂ ਜਿੰਨਾ ਤਕਨੀਕੀ ਵਿਕਾਸ ਕਰਾਂਗੇ ਤੇ ਆਪਣੇ ਸਰੀਰ ਨੂੰ ਸਮਝਾਂਗੇ, ਓਨਾ ਹੀ ਉਸ ਖਰਗੋਸ਼ ਨੂੰ ਤੇਜ਼ ਭਜਾਉਣ 'ਚ ਕਾਮਯਾਬ ਰਹਾਂਗੇ। ਅਮਰਤਾ ਉਹ ਸਥਿਤੀ ਹੈ ਜਦੋਂ ਅਸੀਂ ਖਰਗੋਸ਼ ਨੂੰ ਹਰ ਵਰ੍ਹੇ ਇੱਕ ਸਾਲ ਅਗਾਂਹ ਭੇਜਣ 'ਚ ਕਾਮਯਾਬ ਹੋ ਜਾਵਾਂਗੇ ਤੇ ਅਸੀਂ ਉਸ ਤੱਕ ਕਦੀ ਪਹੁੰਚ ਨਹੀਂ ਸਕਾਂਗੇ ਤੇ ਅਮਰ ਹੋ ਜਾਵਾਂਗੇ। ਭਵਿੱਖ ਬਾਰੇ ਕਾਫੀ ਹਾਂ-ਵਾਚੀ ਨਜ਼ਰੀਆ ਰੱਖਣ ਵਾਲੇ ਰੇ ਕੁਰਜ਼ਵੇਲ ਤੇ ਔਬਰੀ ਡੀ ਗ੍ਰੇ ਨੂੰ ਜਾਪਦਾ ਹੈ ਕਿ ਆਉਣ ਵਾਲੇ ਦਸ ਸਾਲਾਂ 'ਚ ਅਸੀਂ ਇਸ ਟੀਚੇ ਨੂੰ ਹਾਸਲ ਕਰ ਸਕਾਂਗੇ। ਭਾਵੇਂ ਕੁਝ ਵਿਗਿਆਨੀ ਮੰਨਦੇ ਨੇ ਕਿ ਅਜਿਹਾ ਕਰਨਾ ਸੰਭਵ ਹੈ। ਅਸੀਂ ਤਕਨੀਕ 'ਚ ਕਿੰਨਾ ਵੀ ਵਿਕਾਸ ਕਰ ਲਈਏ, ਪਰ ਅਸੀਂ ਆਪਣੀ ਉਮਰ ਨੂੰ ਇੱਕ ਹੱਦ ਤੋਂ ਵਧਾ ਨਹੀਂ ਸਕਦੇ। ਮਿਸਾਲ ਵਜੋਂ ਕੁਝ ਵਿਗਿਆਨੀ ਤੇ ਮਾਹਿਰ ਮੰਨਦੇ ਨੇ ਕਿ ਇੱਕ ਸੌ ਵੀਹ ਸਾਲ ਤੋਂ ਬਾਅਦ ਸਾਡੇ ਸਰੀਰ 'ਚ ਨਵੀਆਂ ਕੋਸ਼ਿਕਾਵਾਂ ਦਾ ਬਣਨਾ ਬੰਦ ਹੋ ਜਾਂਦਾ ਹੈ। ਰੁੱਝਿਆ ਮਨ, ਨੌਜਵਾਨ ਸਰੀਰ। ਤੰਦਰੁਸਤ ਸਰੀਰ 'ਚ ਹੀ ਨਿਰੋਗ ਮਨ ਵਸਦਾ ਹੈ। ਇਹ ਕਹਾਵਤ ਵਾਕਈ ਬਹੁਤ ਸਾਰਥਕ ਤੇ ਸੋਚਣ ਲਈ ਮਜਬੂਰ ਕਰਨ ਵਾਲੀ ਹੈ। ਇਸ ਕਹਾਵਤ ਤੋਂ ਸਾਨੂੰ ਸਰੀਰ ਤੇ ਮਨ ਦੋਵਾਂ ਦਾ ਮਹੱਤਵ ਸਮਝ ਆਉਂਦਾ ਹੈ। ਦੋਵਾਂ ਦੀ ਤੰਦਰੁਸਤੀ ਇੱਕ ਦੂਸਰੇ ਤੇ ਨਿਰਭਰ ਕਰਦੀ ਹੈ। ਇਸ ਦਾ ਇਹੀ ਅਰਥ ਹੈ ਕਿ ਸਦਾ ਜਵਾਨ ਰਹਿਣ ਲਈ ਤੁਹਾਡੇ ਮਨ ਦਾ ਰੁੱਝਿਆ ਹੋਇਆ ਤੇ ਖੁੱਲ੍ਹਾ ਹੋਣਾ ਜ਼ਿਆਦਾ ਜ਼ਰੂਰੀ ਹੈ।
ਜੋਸ਼ ਨਾਲ ਭਰਿਆ ਮਨ ਤੁਹਾਨੂੰ ਸਦਾ ਜਵਾਨ ਰੱਖਦਾ ਹੈ ਤੇ ਉਮਰ ਵਧਣ ਦੇ ਆਸਾਰ ਘੱਟ ਦਿਖਾਈ ਦਿੰਦੇ ਨੇ। ਜਿਸ ਤਰ੍ਹਾਂ ਸਰੀਰ ਦੀ ਕਸਰਤ ਨਾ ਕਰਨ ਕਰਕੇ ਸਾਡੇ ਸਰੀਰ ਅਤੇ ਜੋਸ਼ ਉੱਪਰ ਬੁਰਾ ਅਸਰ ਪੈਂਦਾ ਹੈ, ਉਵੇਂ ਹੀ ਜੇਕਰ ਅਸੀਂ ਮਾਨਸਿਕ ਕਸਰਤ ਨਹੀਂ ਕਰਦੇ ਤਾਂ ਸਾਡੇ ਨਿਊਰੋਲੋਜੀਕਲ ਕਨੈਕਸ਼ਨਸ 'ਚ ਜਾਂ ਦਿਮਾਗੀ ਸਾਵਾਂਪਨ ਵੀ ਕਮਜ਼ੋਰ ਹੋਣ ਲੱਗਦੇ ਨੇ। ਫਿਰ ਹਾਲਾਤ ਤੇ ਮਾਹੌਲ ਉੱਪਰ ਪ੍ਰਤੀਕਿਰਿਆ ਕਰਨ ਦੀ ਸਾਡੀ ਸਥਿਤੀ ਕਮਜ਼ੋਰ ਹੋਣ ਲੱਗਦੀ ਹੈ। ਇਸ ਲਈ ਦਿਮਾਗ ਨੂੰ ਵੀ ਕਸਰਤ ਕਰਨ ਦੀ ਲੋੜ ਪੈਂਦੀ ਹੈ। ਦਿਮਾਗ ਤੇ ਮਨ ਦੀ ਕਸਰਤ ਦੀ ਲੋੜ ਬਾਰੇ ਗੱਲ ਕਰਨ ਵਾਲੇ ਨਿਊਰੋਲੋਜਿਸਟ ਸ਼ਲੋਮੋ ਬ੍ਰੇਜ਼ਨਿਟਸ ਕਹਿੰਦੇ ਨੇ, ਦਿਮਾਗ ਨੂੰ ਸਹੀ ਰੱਖਣ ਲਈ ਉਸ ਦੀ ਕਸਰਤ ਬਹੁਤ ਜ਼ਰੂਰੀ ਹੈ। ਉਹਨਾਂ ਨੇ ਸਪੈਨਿਸ਼ ਟੈਲੀਵਿਜ਼ਨ ਦੇ ਇੱਕ ਪ੍ਰੋਗਰਾਮ ਰੇਡਿਸ 'ਚ ਐਡਵਰਡ ਪੁਨਸੈਟ ਨਾਲ ਮੁਲਾਕਾਤ ਦੌਰਾਨ ਕਿਹਾ ਸੀ, ਕਿਸੇ ਲਈ ਕੀ ਠੀਕ ਹੈ ਤੇ ਉਸ ਨੂੰ ਕੀ ਕਰਨਾ ਚੰਗਾ ਲੱਗਦਾ ਹੈ, ਇਸ ਵਿੱਚ ਹਮੇਸ਼ਾ ਕਸ਼ਮਕਸ਼ ਹੁੰਦੀ ਹੈ। ਇਸੇ ਕਾਰਨ ਹੀ ਤਣਾਅ ਪੈਦਾ ਹੁੰਦਾ ਹੈ। ਵਿਸ਼ੇਸ਼ ਕਰਕੇ ਬਜ਼ੁਰਗਾਂ ਨੂੰ ਉਹੀ ਕਰਨਾ ਚੰਗਾ ਲੱਗਦਾ ਹੈ ਜੋ ਹੁਣ ਤੱਕ ਕਰਦੇ ਆਏ ਨੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਦਾ ਇੱਕੋ ਹੀ ਤਰ੍ਹਾਂ ਦਾ ਕੰਮ ਕਰਦੇ ਰਹਿਣ ਕਾਰਨ ਉਹ ਕੰਮ ਚੰਗਾ ਵੀ ਲੱਗਦਾ ਹੈ ਤੇ ਸਹਿਜਤਾ ਨਾਲ ਹੋਣ ਵੀ ਲੱਗਦਾ ਹੈ। ਇਸ ਦੇ ਬਹੁਤ ਸਾਰੇ ਲਾਭ ਵੀ ਨੇ। ਇਸ ਲਈ ਲੋਕ ਆਪਣੇ ਰੋਜ਼ਾਨਾ ਕੰਮ ਨਾਲ ਚਿੰਬੜੇ ਰਹਿੰਦੇ ਨੇ। ਇਹ ਲੜੀ ਤੋੜਨੀ ਹੋਵੇ ਤਾਂ ਦਿਮਾਗ ਨੂੰ ਨਵੀਂ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਹੈ। ਜਦੋਂ ਦਿਮਾਗ ਨੂੰ ਨਵੀਂ ਜਾਣਕਾਰੀ ਮਿਲਦੀ ਹੈ ਤਾਂ ਦਿਮਾਗ ਨਵੇਂ ਸੰਬੰਧਾਂ ਦਾ ਨਿਰਮਾਣ ਕਰਦਾ ਹੈ ਤੇ ਨਵਿਆਉਂਦਾ ਵੀ ਹੈ। ਇਸ ਲਈ ਹਮੇਸ਼ਾ ਨਵੀਆਂ ਗੱਲਾਂ ਕਰਨੀਆਂ ਤੇ ਤਬਦੀਲੀ ਕਰਨਾ ਅਹਿਮ ਹੁੰਦਾ ਹੈ। ਇਸ ਵਜ੍ਹਾ ਕਰਕੇ ਭਾਵੇਂ ਸਾਨੂੰ ਔਖਾ ਲੱਗਦਾ ਹੋਵੇ ਤੇ ਤਣਾਅ ਵੀ ਮਹਿਸੂਸ ਹੋਵੇ, ਪਰ ਸਾਡਾ ਆਰਾਮ ਘੇਰੇ ਤੋਂ ਬਾਹਰ ਆਉਣਾ ਲਾਜ਼ਮੀ ਹੁੰਦਾ ਹੈ। ਵਿਗਿਆਨ ਨੇ ਇਹ ਸਾਬਿਤ ਕੀਤਾ ਹੈ ਕਿ ਦਿਮਾਗ ਨੂੰ ਸਿਖਲਾਈ ਦੇਣ ਦੇ ਕੀ ਲਾਭ ਹੁੰਦੇ ਨੇ। ਕੋਲਿਨਜ਼ ਹੈਮਿੰਗਵੇ ਤੇ ਸ਼ਲੋਮੋ ਬ੍ਰੇਜ਼ਨਿਟਸ ਨੇ ਆਪਣੀ ਕਿਤਾਬ Maximum Brain Power: Challenging the Brain for Health and Wisdom 'ਚ ਲਿਖਿਆ ਹੈ, ਮਾਨਸਿਕ ਸਿਖਲਾਈ ਦਾ ਅੱਡ-ਅੱਡ ਪੱਧਰਾਂ ਤੇ ਲਾਭ ਹੁੰਦਾ ਹੈ। ਉਹ ਕਹਿੰਦੇ ਨੇ ਕਿ ਜਦੋਂ ਤੁਸੀਂ ਕੋਈ ਵੀ ਕੰਮ ਪਹਿਲੀ ਦਫਾ ਕਰਦੇ ਹੋ ਤਾਂ ਉਹ ਤੁਹਾਨੂੰ ਔਖਾ ਲੱਗਦਾ ਹੈ, ਉਸ ਨੂੰ ਪੂਰਾ ਕਰਨ 'ਚ ਪਰੇਸ਼ਾਨੀ ਹੁੰਦੀ ਹੈ। ਜਦੋਂ ਦੂਜੀ ਵਾਰ ਉਹੀ ਕੰਮ ਕਰਦੇ ਹੋ ਤਾਂ ਪਹਿਲੀ ਵਾਰ ਦਾ ਅਭਿਆਸ ਤੁਹਾਡੇ ਕੰਮ ਆਉਂਦਾ ਹੈ ਤੇ ਕੰਮ ਓਨਾ ਔਖਾ ਨਹੀਂ ਲੱਗਦਾ। ਤੁਹਾਨੂੰ ਲੱਗਦਾ ਹੈ ਕਿ ਇਹ ਕੰਮ ਤਾਂ ਕਾਫੀ ਸੌਖਾ ਹੈ। ਅਸਲ 'ਚ ਕੰਮ ਉਹੋ ਜਿਹਾ ਹੀ ਹੁੰਦਾ ਹੈ, ਪਰ ਪਹਿਲੀ ਵਾਰ ਕੰਮ ਕਰਦਿਆਂ ਮਿਲੇ ਅਨੁਭਵ ਤੇ ਸਿਖਲਾਈ ਦਾ ਪ੍ਰਭਾਵ ਅਗਾਂਹ ਕੰਮ ਆਉਂਦਾ ਹੈ। ਉਸੇ ਵੇਲੇ ਕੰਮ ਕਰਨ ਦਾ ਜੋਸ਼ ਤੇ ਮਿਆਰ ਵੀ ਵੱਧਦਾ ਹੈ। ਨਤੀਜਾ ਇਹ ਹੁੰਦਾ ਹੈ ਕਿ ਉਹ ਕੰਮ ਕਰਦੇ ਸਮੇਂ ਉਸ ਇਨਸਾਨ ਦਾ ਆਪਣਾ ਬਿੰਬ ਵੀ ਵਿਕਸਿਤ ਹੁੰਦਾ ਹੈ। ਮਾਨਸਿਕ ਕਸਰਤ ਦੀ ਸਭ ਤੋਂ ਸਾਧਾਰਨ ਮਿਸਾਲ ਇਹੀ ਹੈ ਕਿ ਦੂਜਿਆਂ ਦੇ ਨਾਲ ਕੋਈ ਖੇਡ ਖੇਡਣ ਜਾਂ ਗੱਪਸ਼ਪ ਕਰਨ ਨਾਲ ਵੀ ਮਨ ਵਿੱਚ ਇੱਕ ਨਵਾਂ ਜੋਸ਼ ਆ ਜਾਂਦਾ ਹੈ। ਇਸ ਨਾਲ ਇਕੱਲਤਾ ਅਤੇ ਨਿਰਾਸ਼ਾ ਤੋਂ ਵੀ ਛੁਟਕਾਰਾ ਮਿਲਦਾ ਹੈ।
ਜਦੋਂ ਅਸੀਂ ਵੀਹ ਦੀ ਉਮਰ ਪਾਰ ਕਰਦੇ ਹਾਂ ਤਾਂ ਸਾਡੇ ਨਿਊਰੋਨ ਬਾਲਗ ਹੋਣ ਲੱਗਦੇ ਨੇ। ਬੌਧਿਕ ਕਸਰਤ, ਜਿਗਿਆਸਾ, ਸਿੱਖਣ ਦੀ ਕਲਾ ਆਦਿ ਚੀਜ਼ਾਂ ਕਾਰਨ ਸਾਡੇ ਨਿਊਰੋਨਸ ਦੇ ਬਾਲਗ ਹੋਣ ਦੀ ਇਹ ਪ੍ਰਕਿਰਿਆ ਧੀਮੀ ਹੋਣ ਲੱਗਦੀ ਹੈ ਤੇ ਇਸ ਦੇ ਨਾਲ ਹੀ ਉਮਰ ਵਧਣ ਦੀ ਰਫ਼ਤਾਰ ਵੀ ਹੌਲੀ ਹੋ ਜਾਂਦੀ ਹੈ। ਇਸ ਨਾਲ ਸਾਨੂੰ ਜੋਸ਼ ਤੇ ਸਕਾਰਾਤਮਕ ਨਜ਼ਰੀਏ ਵਰਗੇ ਕਈ ਗੁਣ ਪ੍ਰਾਪਤ ਹੁੰਦੇ ਨੇ। ਤਣਾਅ ਲੰਮੀ ਉਮਰ ਦਾ ਦੁਸ਼ਮਣ। ਕੁਝ ਲੋਕ ਅਸਲ ਉਮਰ ਤੋਂ ਵਡੇਰੇ ਦਿਸਦੇ ਨੇ। ਅਧਿਐਨਾਂ ਤੋਂ ਪਤਾ ਲੱਗਿਆ ਕਿ ਤਣਾਅ ਇਸ ਦੇ ਪਿੱਛੇ ਮੁੱਖ ਵਜ੍ਹਾ ਹੈ। ਸਰੀਰ ਦਾ ਜਿੰਨਾ ਨੁਕਸਾਨ ਤਣਾਅ ਕਰਦਾ ਹੁੰਦਾ ਹੈ, ਓਨਾ ਹੋਰ ਕਿਸੇ ਕਾਰਨ ਨਹੀਂ ਹੁੰਦਾ। American Institute of Stress Management ਨੇ ਸਰੀਰ ਦੀ ਇਸ ਅਰਧ ਤਬਾਹੀ ਦੀ ਪ੍ਰਕਿਰਿਆ ਦੀ ਪੜਚੋਲ ਕੀਤੀ ਤੇ ਸਿੱਟਾ ਕੱਢਿਆ ਕਿ ਬਿਮਾਰੀ ਦਾ ਸਭ ਤੋਂ ਵੱਡਾ ਕਾਰਨ ਤਣਾਅ ਹੁੰਦਾ ਹੈ। ਹਿਡਲਬਰਗ ਯੂਨੀਵਰਸਿਟੀ ਹਸਪਤਾਲ ਦੇ ਡਾਕਟਰਾਂ ਨੇ ਇੱਕ ਪ੍ਰਯੋਗ ਕੀਤਾ। ਇਸ ਵਿੱਚ ਉਹਨਾਂ ਇੱਕ ਨੌਜਵਾਨ ਡਾਕਟਰ ਨੂੰ ਨੌਕਰੀ ਬਾਰੇ ਇੰਟਰਵਿਊ ਲਈ ਭੇਜਿਆ। ਇੰਟਰਵਿਊ ਨੂੰ ਔਖੀ ਕਰਨ ਲਈ ਉਹਨਾਂ ਨੇ ਅੱਧਾ ਘੰਟਾ ਗਣਿਤ ਦੇ ਔਖੇ ਸਵਾਲ ਹੱਲ ਕਰਨ ਲਈ ਕਿਹਾ। ਅੱਧੇ ਘੰਟੇ ਬਾਅਦ ਉਸ ਡਾਕਟਰ ਦੇ ਖੂਨ ਦੀ ਜਾਂਚ ਕੀਤੀ ਤਾਂ ਕਈ ਬਦਲਾਅ ਦੇਖਣ ਨੂੰ ਮਿਲੇ। ਹੈਰਾਨੀ ਦੀ ਗੱਲ ਇਹ ਹੈ ਕਿ ਬਿਮਾਰੀ ਨਾਲ ਲੜਨ ਲਈ ਸਰੀਰ 'ਚ ਕੁਦਰਤੀ ਤੌਰ ਤੇ ਜਿਸ ਤਰ੍ਹਾਂ ਦੀ ਰੋਗ ਰੋਧਕ ਦੀ ਸ਼ਕਤੀ ਪੈਦਾ ਹੁੰਦੀ ਹੈ, ਉਹ ਵੀ ਤਿਆਰ ਹੋ ਗਈ ਸੀ। ਪਰ ਮਸਲਾ ਇਹ ਹੈ ਕਿ ਇਹ ਸ਼ਕਤੀ ਸਿਰਫ ਹਾਨੀਕਾਰਕ ਤੱਤਾਂ ਦਾ ਸਾਹਮਣਾ ਹੀ ਨਹੀਂ ਕਰਦੀ, ਬਲਕਿ ਕਈ ਸੈੱਲਾਂ ਉੱਪਰ ਵੀ ਹਮਲਾ ਕਰਦੀ ਹੈ। ਇਸੇ ਕਾਰਨ ਲੋਕ ਛੋਟੀ ਉਮਰ 'ਚ ਹੀ ਬੁੱਢੇ ਹੋ ਜਾਂਦੇ ਨੇ। ਕੈਲੀਫੋਰਨੀਆ ਯੂਨੀਵਰਸਿਟੀ ਨੇ ਵੀ ਇੱਕ ਐਸਾ ਹੀ ਪ੍ਰਯੋਗ ਕੀਤਾ, ਜਿਸ ਵਿੱਚ ਉਹਨਾਂ ਨੇ ਉਨਤਾਲੀ ਮਾਵਾਂ ਦੇ ਖੂਨ ਦੀ ਪੜਤਾਲ ਕੀਤੀ। ਉਹਨਾਂ ਮਾਵਾਂ ਦੇ ਖੂਨ ਦੀ ਜਾਂਚ ਹੋਈ ਜਿਨ੍ਹਾਂ ਦੇ ਬੱਚੇ ਸਖਤ ਬਿਮਾਰ ਸਨ, ਨਾਲ ਹੀ ਉਹਨਾਂ ਮਾਵਾਂ ਦੀ ਜਾਂਚ ਵੀ ਹੋਈ ਜਿਨ੍ਹਾਂ ਦੇ ਬੱਚੇ ਤੰਦਰੁਸਤ ਸਨ। ਤਦ ਉਹਨਾਂ ਨੂੰ ਪਤਾ ਲੱਗਾ ਕਿ ਤਣਾਅ ਕੋਸ਼ਿਕਾਵਾਂ ਦੇ ਟੇਲਮੀਅਰਸ ਤੇ ਹਮਲਾ ਕਰਦਾ ਹੈ। ਇਸ ਨਾਲ ਕੋਸ਼ਿਕਾਵਾਂ ਦੇ ਮੁੜ ਨਿਰਮਾਣ ਅਤੇ ਉਮਰ ਤੇ ਅਸਰ ਹੋਣ ਲੱਗਦਾ ਹੈ। ਇਸ ਪ੍ਰਯੋਗ ਤੋਂ ਸਾਬਿਤ ਹੋਇਆ ਕਿ ਤਣਾਅ ਜਿੰਨਾ ਵੀ ਵਧੇਰੇ ਹੁੰਦਾ ਹੈ, ਕੋਸ਼ਿਕਾਵਾਂ ਉੱਪਰ ਓਨਾ ਹੀ ਬੁਰਾ ਅਸਰ ਹੁੰਦਾ ਹੈ। ਤਣਾਅ ਕਿਵੇਂ ਕੰਮ ਕਰਦਾ ਹੈ? ਅੱਜਕੱਲ੍ਹ ਲੋਕ ਬਹੁਤ ਤੇਜ਼ੀ ਦੀ ਜ਼ਿੰਦਗੀ ਜੀ ਰਹੇ ਨੇ, ਨਾਲ ਹੀ ਮਾਹੌਲ ਮੁਕਾਬਲੇਬਾਜ਼ੀ ਵਾਲਾ ਹੈ। ਅਜਿਹੇ ਹਾਲਾਤ 'ਚ ਸਾਡੇ ਸਰੀਰ ਨੂੰ ਸਦਾ ਦਿੱਕਤਾਂ ਦੇ ਸੰਕੇਤ ਮਿਲਦੇ ਨੇ ਤੇ ਪ੍ਰਤੀਕਿਰਿਆ ਵਜੋਂ ਸਰੀਰ 'ਚ ਤਣਾਅ ਪੈਦਾ ਹੁੰਦਾ ਰਹਿੰਦਾ ਹੈ। ਵੈਸੇ ਦੇਖਿਆ ਜਾਵੇ ਤਾਂ ਇਹ ਪ੍ਰਤੀਕਿਰਿਆ ਵੱਸ ਬਣਿਆ ਤਣਾਅ ਚੰਗਾ ਹੈ, ਕਿਉਂਕਿ ਇਸ ਨਾਲ ਅਸੀਂ ਖੁਦ ਨੂੰ ਆਲੇ-ਦੁਆਲੇ ਦੇ ਮਾਹੌਲ ਮੁਤਾਬਿਕ ਢਾਲ ਲੈਂਦੇ ਹਾਂ। ਵਿਕਾਸ ਦੀ ਇਸ ਯਾਤਰਾ 'ਚ ਅਸੀਂ ਇਸ ਤਰ੍ਹਾਂ ਦੇ ਹੁੰਗਾਰੇ ਕਾਰਨ ਔਖੇ ਹਾਲਾਤਾਂ ਤੋਂ ਬਾਹਰ ਆ ਕੇ ਮੁਸੀਬਤਾਂ ਤੋਂ ਬਚ ਸਕਦੇ ਹਾਂ। ਜਦੋਂ ਸਾਨੂੰ ਖਤਰੇ ਦੇ ਸੰਕੇਤ ਮਿਲਦੇ ਨੇ ਤਾਂ ਸਾਡਾ ਦਿਮਾਗ ਪਿਟਿਊਟਰੀ ਗ੍ਰੰਥੀ ਨੂੰ ਸਰਗਰਮ ਕਰਦਾ ਹੈ। ਇਸ ਨਾਲ ਸਾਡੇ ਸਰੀਰ 'ਚ ਜੋ ਹਾਰਮੋਨ ਬਣਦੇ ਨੇ, ਉਹ ਕੋਰਟੋਕੋਟਰੋਪਿਨ ਛੱਡਦੇ ਨੇ। ਇਸ ਨੂੰ ਸਾਡੇ ਨਰਵਸ ਪ੍ਰਬੰਧ ਦੁਆਰਾ ਸਾਰੇ ਸਰੀਰ 'ਚ ਪਹੁੰਚਾਇਆ ਜਾਂਦਾ ਹੈ। ਉਸ ਤੋਂ ਬਾਅਦ ਐਡਰੀਨਲ ਗ੍ਰੰਥੀ ਨੂੰ ਸੰਕੇਤ ਮਿਲਦਾ ਹੈ ਤੇ ਐਡਰਨਲਾਈਨ ਤੇ ਕੋਰਟੀਸੋਲ ਪੈਦਾ ਹੁੰਦੇ ਨੇ। ਐਡਰਨਲਾਈਨ ਸਾਡੇ ਸਾਹ ਲੈਣ ਦੀ ਪ੍ਰਕਿਰਿਆ ਦੀ ਗਤੀ ਤੇ ਨਬਜ਼ ਦੀ ਗਤੀ ਨੂੰ ਵਧਾਉਂਦਾ ਹੈ। ਇਸ ਨਾਲ ਸਾਡੀਆਂ ਮਾਸਪੇਸ਼ੀਆਂ ਸਾਹਮਣੇ ਆਉਣ ਵਾਲੇ ਖਤਰੇ ਨਾਲ ਟਕਰਾ ਕੇ ਆਪਣੇ ਆਪ ਨੂੰ ਬਚਾਉਣ ਲਈ ਤਿਆਰ ਹੋ ਜਾਂਦੇ ਨੇ। ਉਸੇ ਵੇਲੇ ਕੋਰਟੀਸੋਲ ਸਾਡੇ ਸਰੀਰ 'ਚ ਬਲੱਡ ਗਲੂਕੋਜ਼ ਤੇ ਡੋਪਾਮਾਈਨ ਦੀ ਮਿਕਦਾਰ ਵਧਾਉਂਦਾ ਹੈ ਤੇ ਅਸੀਂ ਸਮੱਸਿਆ ਨਾਲ ਲੜਨ ਲਈ ਤਿਆਰ ਹੋ ਜਾਂਦੇ ਹਾਂ। ਦੇਖਿਆ ਜਾਵੇ ਤਾਂ ਇਹ ਤਣਾਅ ਸਾਡੇ ਲਈ ਲਾਹੇਵੰਦ ਹੈ ਤੇ ਸਾਨੂੰ ਬਚਾਉਣ ਵਾਲਾ ਵੀ ਹੈ, ਪਰ ਵਾਰ-ਵਾਰ ਇਸ ਤਣਾਅ ਦੀ ਆਮਦ ਸਰੀਰ ਲਈ ਬਿਨਾਂ ਸ਼ੱਕ ਹਾਨੀਕਾਰਕ ਸਿੱਧ ਹੁੰਦੀ ਹੈ। ਜੇਕਰ ਅਸੀਂ ਗੁਫਾ ਨਿਵਾਸੀਆਂ ਤੇ ਆਧੁਨਿਕ ਲੋਕਾਂ ਦੀ ਜੀਵਨ ਜਾਂਚ ਦੇ ਵਿੱਚ ਫਰਕ ਕਰਨਾ ਹੋਵੇ ਤਾਂ ਗੁਫਾ ਨਿਵਾਸੀ ਜਿੱਥੇ ਵਧੇਰੇ ਸਮਾਂ ਸ਼ਾਂਤ ਬੈਠਦੇ ਨੇ, ਉੱਥੇ ਆਧੁਨਿਕ ਲੋਕ ਸਦਾ ਰੁੱਝੇ ਤੇ ਮੁਸ਼ਕਲਾਂ 'ਚ ਘਿਰੇ ਰਹਿੰਦੇ ਨੇ। ਗੁਫਾ ਨਿਵਾਸੀ ਲੋਕ ਕੁਝ ਖਾਸ ਘਟਨਾਵਾਂ ਤੋਂ ਹੀ ਤਣਾਅ 'ਚ ਆਉਂਦੇ ਨੇ, ਜਦਕਿ ਆਧੁਨਿਕ ਲੋਕ ਸਦਾ ਆਨਲਾਈਨ ਰਹਿ ਕੇ ਆਪਣੇ ਫੋਨ ਤੇ ਆਉਣ ਵਾਲੀਆਂ ਨੋਟੀਫਿਕੇਸ਼ਨਾਂ ਵੱਲ ਵੇਖਦੇ ਰਹਿੰਦੇ ਨੇ। ਗੁਫਾ ਨਿਵਾਸੀਆਂ ਦੀਆਂ ਮੁਸ਼ਕਲਾਂ ਅਸਲ ਹੁੰਦੀਆਂ ਨੇ, ਜਿਨ੍ਹਾਂ ਨਾਲ ਸੱਚੀ ਜਿਉਣ ਮਰਨ ਦੇ ਮਸਲੇ ਜੁੜੇ ਰਹਿੰਦੇ ਨੇ, ਜਦਕਿ ਆਧੁਨਿਕ ਲੋਕਾਂ ਨੂੰ ਕਦੇ-ਕਦਾਈਂ ਆਉਣ ਵਾਲਾ ਇੱਕ ਅੱਧ ਸੁਨੇਹਾ ਜਾਂ ਈਮੇਲ ਵੀ ਮੁਸ਼ਕਿਲ ਦਾ ਕਾਰਨ ਜਾਪਦਾ ਹੈ। ਗੁਫਾ ਨਿਵਾਸੀਆਂ 'ਚ ਅਸਲੀ ਮੁਸ਼ਕਿਲ ਹੋਣ ਕਾਰਨ ਹੀ ਮੁਸ਼ਕਿਲ ਦੇ ਸਮੇਂ ਕੋਰਟੀਸੋਲ ਅਤੇ ਐਡਰਨਲਾਈਨ ਦਾ ਰਿਸਾਵ ਸਰੀਰ ਨੂੰ ਤੰਦਰੁਸਤ ਰੱਖਦਾ ਸੀ, ਜਦਕਿ ਆਧੁਨਿਕ ਲੋਕਾਂ 'ਚ ਹਮੇਸ਼ਾ ਤੇ ਥੋੜ੍ਹੀ ਮਾਤਰਾ 'ਚ ਹੋਣ ਵਾਲੇ ਕੋਰਟੀਸੋਲ ਦੇ ਰਿਸਾਵ ਕਾਰਨ ਸਰੀਰ ਨੂੰ ਨੁਕਸਾਨ ਪਹੁੰਚਾਉਣ ਵਾਲੇ ਨਤੀਜੇ ਸਾਹਮਣੇ ਆਉਣ ਲੱਗਦੇ ਨੇ। ਨਿਰੰਤਰ ਤਣਾਅ 'ਚ ਰਹਿਣਾ ਸਰੀਰ ਲਈ ਘਾਤਕ ਹੈ। ਨਾਲ ਹੀ ਇਹ ਦਿਮਾਗੀ ਯਾਦਦਾਸ਼ਤ ਨਾਲ ਸੰਬੰਧਿਤ ਕੋਸ਼ਿਕਾਵਾਂ ਉੱਪਰ ਵੀ ਮਾਰੂ ਅਸਰ ਪਾਉਂਦਾ ਹੈ। ਲਗਾਤਾਰ ਤਣਾਅ ਨਾਲ ਨਿਰਾਸ਼ਾ ਉਤਪੰਨ ਹੁੰਦੀ ਹੈ। ਨਿਰਾਸ਼ਾ ਤੋਂ ਬਚਾਉਣ ਵਾਲੇ ਹਾਰਮੋਨਾਂ ਦੀ ਬਣਤਰ ਵੀ ਰੁਕ ਜਾਂਦੀ ਹੈ। ਇਸੇ ਕਾਰਨ ਬਾਕੀ ਸਿੱਟੇ ਸਾਹਮਣੇ ਆਉਂਦੇ ਨੇ, ਜਿਵੇਂ ਚਿੜਚਿੜਾਪਨ, ਉਨੀਂਦਰਾ, ਚਿੰਤਾ, ਉੱਚ ਖੂਨ ਦਾ ਦਬਾਅ ਆਦਿ। ਭਾਵੇਂ ਮੁਸ਼ਕਿਲ ਹਾਲਾਤ ਸਾਡੇ ਮਨ ਤੇ ਸਰੀਰ ਦੇ ਰੁੱਝੇ ਰਹਿਣ ਦੀ ਲੋੜ ਪੈਦਾ ਕਰਦੇ ਨੇ, ਪਰ ਜੇ ਅਸੀਂ ਸਮੇਂ ਤੋਂ ਪਹਿਲਾਂ ਆਉਂਦੇ ਬੁਢਾਪੇ ਨੂੰ ਟਾਲਣਾ ਹੈ ਤਾਂ ਜੀਵਨ ਦੇ ਰੋਜ਼ਮਰਰਾ ਵਿਹਾਰ ਨੂੰ ਤਣਾਅ ਤੋਂ ਮੁਕਤ ਰੱਖਣ ਦੀ ਕਲਾ ਸਿੱਖਣੀ ਪਵੇਗੀ। ਤਣਾਅ ਘਟਾਉਣ ਲਈ ਸੁਚੇਤ ਰਹੋ। ਸਾਡੇ ਡਰ ਤੇ ਚਿੰਤਾਵਾਂ ਅਸਲੀ ਹੋਣ ਜਾਂ ਨਕਲੀ, ਪਰ ਉਸ ਤੋਂ ਜੋ ਤਣਾਅ ਪੈਦਾ ਹੁੰਦਾ ਹੈ ਉਸ ਦੇ ਨਤੀਜੇ ਅਸਲੀ ਹੀ ਹੁੰਦੇ ਨੇ। ਸਾਡੇ ਮਨ ਤੇ ਸਰੀਰ ਤੇ ਵੀ ਉਸ ਤਣਾਅ ਦੇ ਮਾੜੇ ਪ੍ਰਭਾਵ ਪੈਂਦੇ ਨੇ। ਇਸ ਨਾਲ ਸਾਡੇ ਹਾਜ਼ਮੇ ਅਤੇ ਚਮੜੀ ਤੋਂ ਲੈ ਕੇ ਕਈ ਹੋਰ ਅੰਗਾਂ ਉੱਪਰ ਬੁਰਾ ਅਸਰ ਪੈਂਦਾ ਹੈ। ਇਸ ਲਈ ਸਾਨੂੰ ਸੰਕਟ ਤੋਂ ਪਹਿਲਾਂ ਹੀ ਇਸ ਦੇ ਹੱਲ ਤਲਾਸ਼ਣੇ ਪੈਣਗੇ। ਕਈ ਲੋਕਾਂ ਨੇ ਇਸ ਲਈ ਸੁਚੇਤ ਰਹਿਣ ਦੀ ਸਲਾਹ ਦਿੱਤੀ ਹੈ। ਤਣਾਅ ਮੁਕਤ ਹੋਣ ਦੇ ਤਰੀਕਿਆਂ 'ਚ ਸੁਚੇਤ ਰਹਿਣ ਨੂੰ ਸਭ ਤੋਂ ਅਹਿਮ ਮੰਨਿਆ ਗਿਆ ਹੈ। ਅਸੀਂ ਕਿਹੜੇ ਹਾਲਾਤ ਦਾ ਕੀ ਜਵਾਬ ਦਿੰਦੇ ਹਾਂ, ਇਸ ਬਾਰੇ ਧਿਆਨ ਇਕਾਗਰ ਕਰਨਾ ਸੁਚੇਤਨਾ ਦਾ ਪਹਿਲਾ ਪੜਾਅ ਹੈ। ਅਜਿਹਾ ਕਰਨ ਨਾਲ ਅਸੀਂ ਵਰਤਮਾਨ 'ਚ ਜੀਣ ਲੱਗਦੇ ਹਾਂ ਤੇ ਵਿਚਾਰਾਂ ਨੂੰ ਆਪਣੇ ਕਾਬੂ ਤੋਂ ਬਾਹਰ ਜਾਣੋਂ ਰੋਕ ਸਕਦੇ ਹਾਂ।
ਬਿਮਾਰ ਤੇ ਤਣਾਅ ਤੋਂ ਪੀੜਿਤ ਰਾਬਰਟੋ ਐਲਿਸਬਰ, ਜੋ ਅਗਾਂਹ ਚੱਲ ਕੇ ਖੁਦ ਮਾਈਂਡਫੁਲਨੈਸ ਦੇ ਪ੍ਰਮਾਣਿਕ ਹਦਾਇਤਕਾਰ ਬਣੇ, ਉਹਨਾਂ ਦਾ ਜੀਵਨ ਇਸ ਦੀ ਮਿਸਾਲ ਹੈ। ਇਸ ਲਈ ਉਹਨਾਂ ਆਪਣੀ ਰੁੱਝੀ ਹੋਈ ਜੀਵਨ ਸ਼ੈਲੀ ਦਾ ਤਿਆਗ ਕਰ ਦਿੱਤਾ। ਉਹ ਕਹਿੰਦੇ ਨੇ, ਸਾਨੂੰ ਉਸ ਆਟੋ ਪਾਇਲਟ ਨੂੰ ਬੰਦ ਕਰਨਾ ਸਿੱਖਣਾ ਪਵੇਗਾ ਜੋ ਸਾਨੂੰ ਇੱਕ ਅਮੁੱਕ ਦਾਇਰੇ 'ਚੋਂ ਭਟਕਾ ਦਿੰਦਾ ਹੈ। ਅਸੀਂ ਐਸੇ ਕਈ ਲੋਕਾਂ ਨੂੰ ਜਾਣਦੇ ਹਾਂ ਜੋ ਫੋਨ ਤੇ ਗੱਲ ਕਰਦੇ ਸਮੇਂ ਰੋਟੀ ਖਾਂਦੇ ਜਾਂ ਟੀਵੀ ਦੇਖਦੇ ਨੇ। ਜੇਕਰ ਉਹਨਾਂ ਤੋਂ ਪੁੱਛਿਆ ਜਾਵੇ ਕਿ ਹੁਣੇ ਉਹਨਾਂ ਨੇ ਜੋ ਆਮਲੇਟ ਖਾਧਾ, ਕੀ ਉਸ ਵਿੱਚ ਪਿਆਜ਼ ਸੀ, ਉਹ ਇਸ ਦਾ ਜਵਾਬ ਨਹੀਂ ਦੇ ਪਾਉਣਗੇ। ਸੁਚੇਤਤਾ ਦੀ ਅਵਸਥਾ ਤੱਕ ਪਹੁੰਚਣ ਦਾ ਇੱਕ ਰਸਤਾ ਹੈ ਧਿਆਨ, ਯਾਨੀ ਮੈਡੀਟੇਸ਼ਨ। ਧਿਆਨ ਦੀ ਮਦਦ ਨਾਲ ਅਸੀਂ ਦੁਨੀਆ ਦੀ ਜਾਣਕਾਰੀ ਨੂੰ ਨਿਤਾਰ ਕੇ ਆਪਣੇ ਮਨ ਤੱਕ ਭੇਜ ਸਕਦੇ ਹਾਂ। ਸਾਹ ਨਾਲ ਸੰਬੰਧਿਤ ਕਸਰਤ ਤੇ ਬਾਡੀ ਸਕੈਨ ਦੇ ਮਾਧਿਅਮ ਰਾਹੀਂ ਵੀ ਅਸੀਂ ਇਸ ਟੀਚੇ ਨੂੰ ਹਾਸਲ ਕਰ ਸਕਦੇ ਹਾਂ। ਮਾਈਂਡਫੁਲਨੈਸ ਯਾਨੀ ਸੁਚੇਤਤਾ ਨੂੰ ਅਸੀਂ ਸਿਖਲਾਈ ਦੁਆਰਾ ਹਾਸਲ ਕਰ ਸਕਦੇ ਹਾਂ। ਜੇਕਰ ਅਸੀਂ ਧਿਆਨ ਇਕਾਗਰਤਾ ਰਾਹੀਂ ਇਹ ਕਰ ਪਾਈਏ ਤਾਂ ਲਾਜ਼ਮੀ ਹੀ ਆਪਣੇ ਤਣਾਅ ਤੇ ਕਾਬੂ ਪਾ ਸਕਦੇ ਹਾਂ। ਥੋੜ੍ਹਾ ਜਿਹਾ ਤਣਾਅ ਠੀਕ ਹੁੰਦਾ ਹੈ। ਲੰਮੇ ਸਮੇਂ ਤੱਕ ਰਹਿਣ ਵਾਲਾ ਤੇ ਵੱਧ ਤਣਾਅ ਭਾਵੇਂ ਲੰਮੀ ਉਮਰ, ਸਰੀਰਕ ਤੇ ਮਾਨਸਿਕ ਸਿਹਤ ਲਈ ਮਾਰੂ ਹੋਵੇ, ਪਰ ਥੋੜ੍ਹਾ ਜਿਹਾ ਤਣਾਅ ਲਾਭਕਾਰੀ ਵੀ ਹੁੰਦਾ ਹੈ। Doctor Howard S Friedman California University 'ਚ ਮਨੋਵਿਗਿਆਨ ਦੇ ਪ੍ਰੋਫੈਸਰ ਨੇ। ਉਹਨਾਂ ਨੇ ਵੀਹ ਸਾਲ ਤਣਾਅ ਤੇ ਕੰਮ ਕਰਕੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਉਸ ਦਾ ਮਨੁੱਖੀ ਜੀਵਨ ਤੇ ਕੀ ਅਸਰ ਪੈਂਦਾ ਹੈ। ਉਹ ਇਸ ਨਤੀਜੇ ਤੇ ਪੁੱਜੇ ਕਿ ਜਿਹੜੇ ਲੋਕ ਕੁਝ ਹੱਦ ਤੱਕ ਤਣਾਅ 'ਚ ਰਹਿੰਦੇ ਨੇ, ਉਹ ਦਰਪੇਸ਼ ਸਮੱਸਿਆਵਾਂ ਨਾਲ ਲੜਨ ਲਈ ਤਨੋਂ ਮਨੋਂ ਜ਼ੋਰ ਲਾਉਂਦੇ ਨੇ। ਇਹ ਲੋਕ ਸੁਸਤ ਤੇ ਆਰਾਮਦੇਹ ਜੀਣ ਵਾਲਿਆਂ ਨਾਲੋਂ ਵਧੇਰੇ ਤੰਦਰੁਸਤ ਤੇ ਲੰਮੀ ਉਮਰ ਹੰਢਾਉਂਦੇ ਨੇ। ਇਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਥੋੜ੍ਹੀ ਮਾਤਰਾ 'ਚ ਤਣਾਅ 'ਚ ਰਹਿਣ ਵਾਲੇ ਲੋਕਾਂ ਉੱਪਰ ਤਣਾਅ ਵੀ ਹਾਂ-ਵਾਚੀ ਅਸਰ ਪਾਉਂਦਾ ਹੈ। ਇਹ ਲੋਕ ਵਧੇਰੇ ਖੁਸ਼ੀ ਨਾਲ ਜਿਉਂਦੇ ਨੇ, ਚੰਗੀਆਂ ਆਦਤਾਂ ਦੇ ਧਾਰਨੀ ਬਣਦੇ ਨੇ ਤੇ ਸਿਗਰਟ, ਸ਼ਰਾਬ ਵਰਗੀਆਂ ਆਦਤਾਂ ਤੋਂ ਦੂਰ ਰਹਿੰਦੇ ਨੇ। ਅਸੀਂ ਇਸ ਕਿਤਾਬ 'ਚ ਸੌ ਸਾਲ ਤੋਂ ਵਧੇਰੇ, ਅਰਥਾਤ ਇੱਕ ਸੌ ਦਸ ਸਾਲ ਤੋਂ ਵੀ ਜ਼ਿਆਦਾ ਜੀਵੇ ਲੋਕਾਂ ਨੂੰ ਮਿਲਾਂਗੇ। ਉਹਨਾਂ ਨੂੰ ਮਿਲ ਕੇ ਭਰੋਸਾ ਵਧੇਗਾ ਕਿ ਉਹ ਲੋਕ ਚੰਗੇਰਾ ਜੀਵਨ ਜੀ ਸਕੇ ਤੇ ਖਾਸ ਗੱਲ ਕਿ ਉਹ ਆਖਿਰ ਸਮੇਂ ਤੱਕ ਕੰਮ ਕਰਦੇ ਰਹੇ। ਜ਼ਿਆਦਾ ਬੈਠਣ ਨਾਲ ਵੀ ਬੁਢਾਪਾ ਆਉਂਦਾ ਹੈ। ਪੱਛਮੀ ਦੇਸ਼ਾਂ 'ਚ ਇੱਕੋ ਥਾਂ ਬਹਿ ਕੇ ਕੰਮ ਕਰਨ ਦਾ ਸੱਭਿਆਚਾਰ ਵਧਦਾ ਜਾ ਰਿਹਾ ਹੈ। ਇਸ ਨਾਲ ਹਾਈ ਬਲੱਡ ਪ੍ਰੈਸ਼ਰ ਤੇ ਮੋਟਾਪੇ ਵਰਗੀਆਂ ਬਿਮਾਰੀਆਂ ਦੇ ਵਾਧੇ ਦਾ ਖਤਰਾ ਪੈਦਾ ਹੋਇਆ ਹੈ। ਨਾਲ ਹੀ ਉਹਨਾਂ ਦੀ ਉਮਰ ਤੇ ਵੀ ਇਸ ਦਾ ਝਲਕਾਰਾ ਪੈਂਦਾ ਹੈ।
ਕੰਮ ਵਾਲੀ ਜਗ੍ਹਾ ਤੇ ਜਾਂ ਘਰ ਵਿੱਚ ਵੀ ਵਧੇਰੇ ਸਮਾਂ ਇੱਕੋ ਥਾਂ ਬਹਿ ਕੇ ਕੰਮ ਕਰਨ ਨਾਲ ਮਾਸਪੇਸ਼ੀਆਂ ਕਮਜ਼ੋਰ ਹੁੰਦੀਆਂ ਨੇ। ਇੰਜ ਸਾਹ ਲੈਣ ਦੀ ਕਿਰਿਆ ਹੌਲੀ ਹੋਣ ਲੱਗਦੀ ਹੈ। ਇੱਕੋ ਥਾਂ ਬੈਠੇ ਰਹਿਣ ਨਾਲ ਹਾਈਪਰਟੈਂਸ਼ਨ, ਬਦਹਜ਼ਮੀ, ਦਿਲ ਦੀਆਂ ਬਿਮਾਰੀਆਂ ਤੇ ਹੱਡੀਆਂ ਦੀ ਕਮਜ਼ੋਰੀ ਆਦਿ ਸਮੱਸਿਆਵਾਂ ਆਉਣ ਲੱਗਦੀਆਂ ਨੇ। ਹਾਲ ਹੀ ਵਿੱਚ ਹੋਏ ਇੱਕ ਸਰਵੇਖਣ ਮੁਤਾਬਕ ਇੱਕੋ ਥਾਂ ਬਹਿ ਕੇ ਕੰਮ ਕਰਨ ਨਾਲ ਰੋਗ ਰੋਕੂ ਸ਼ਕਤੀ ਤੇ ਵੀ ਮਾੜਾ ਅਸਰ ਪੈਂਦਾ ਹੈ ਤੇ ਪੂਰੇ ਸਰੀਰ ਦੇ ਤੰਤਰ ਦਾ ਕੰਮ ਵੀ ਵਿਗੜਦਾ ਹੈ। ਇਹ ਦਿੱਕਤ ਸਿਰਫ ਕੰਪਨੀ ਜਾਂ ਦਫ਼ਤਰ 'ਚ ਕੰਮ ਕਰਨ ਵਾਲੇ ਲੋਕਾਂ ਦੀ ਹੀ ਨਹੀਂ, ਬਲਕਿ ਹਰੇਕ ਉਮਰ ਦੇ ਲੋਕਾਂ ਦੀ ਹੈ। ਇੱਕੋ ਜਗ੍ਹਾ ਬੈਠੇ ਰਹਿਣ ਦੇ ਆਦੀ ਬੱਚੇ ਛੋਟੀ ਉਮਰ ਤੋਂ ਹੀ ਮੋਟਾਪੇ ਵਰਗੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਨੇ। ਇਹੀ ਮੋਟਾਪਾ ਅੱਗੇ ਚੱਲ ਕੇ ਹੋਰ ਬਿਮਾਰੀਆਂ ਦਾ ਕਾਰਨ ਬਣਦਾ ਹੈ। ਇਸ ਲਈ ਬਚਪਨ ਤੋਂ ਹੀ ਸਰਗਰਮ ਜੀਵਨ ਸ਼ੈਲੀ ਦੇ ਧਾਰਨੀ ਹੋਣਾ ਬੜਾ ਜ਼ਰੂਰੀ ਹੈ। ਲਗਾਤਾਰ ਇੱਕੋ ਥਾਂ ਬਹਿਣਾ ਐਡੀ ਵੀ ਦਿੱਕਤ ਨਹੀਂ ਹੈ। ਥੋੜ੍ਹੀ ਜਿਹੀ ਹਿਲਜੁਲ ਤੇ ਰੋਜ਼ਮਰਰਾ ਦੀ ਜ਼ਿੰਦਗੀ 'ਚ ਕੀਤੀ ਰਤਾ ਕੁ ਤਬਦੀਲੀ ਵੀ ਇਸ ਸੰਕਟ ਨੂੰ ਜੜ੍ਹੋਂ ਖਤਮ ਕਰ ਸਕਦੀ ਹੈ। ਸਾਨੂੰ ਅੰਦਰੋਂ ਤੇ ਬਾਹਰੋਂ ਕਾਰਜ ਸਮਰੱਥ ਹੋਣ ਲਈ ਕੁਝ ਛੋਟੇ-ਮੋਟੇ ਬਦਲਾਅ ਕਰਨੇ ਹੀ ਪੈਣਗੇ। ਇਸ ਲਈ ਕੁਝ ਗੱਲਾਂ ਜੀਵਨ 'ਚ ਸ਼ਾਮਿਲ ਕਰਨੀਆਂ ਪੈਣਗੀਆਂ, ਜਿਵੇਂ ਕਿ ਪਹਿਲੀ, ਆਫਿਸ ਜਾਣ ਸਮੇਂ ਪੈਦਲ ਜਾਓ। ਜੇਕਰ ਇਹ ਸੰਭਵ ਨਾ ਹੋਵੇ ਤਾਂ ਘੱਟੋ-ਘੱਟ ਵੀਹ ਮਿੰਟ ਪੈਦਲ ਜ਼ਰੂਰ ਤੁਰੋ। ਦੂਸਰਾ, ਲਿਫਟ ਦੀ ਥਾਂ ਪੌੜੀਆਂ ਦੀ ਵਰਤੋਂ ਕਰੋ। ਇਸ ਨਾਲ ਤੁਹਾਡੇ ਪੱਠੇ ਮਜ਼ਬੂਤ ਹੋਣਗੇ, ਸਾਹ ਲੈਣ ਦੀ ਸਮਰੱਥਾ ਵੀ ਇੰਜ ਚੰਗੀ ਹੋ ਜਾਵੇਗੀ। ਤੀਸਰਾ, ਸਮਾਜਿਕ ਕੰਮਾਂ 'ਚ ਹਿੱਸੇਦਾਰੀ ਲਓ। ਇਸ ਦਾ ਇੱਕ ਲਾਭ ਇਹ ਹੋਵੇਗਾ ਕਿ ਜੋ ਸਮਾਂ ਟੀਵੀ ਮੂਹਰੇ ਬੈਠ ਕੇ ਫਜ਼ੂਲ ਜਾਂਦਾ ਹੈ, ਉਸ ਦੌਰਾਨ ਵੀ ਸਰੀਰ ਨੂੰ ਹਲਚਲ ਦਾ ਮੌਕਾ ਮਿਲੇਗਾ। ਚੌਥਾ, ਜੰਕ ਫੂਡ ਦੀ ਥਾਂ ਫਲ ਖਾਓ। ਇਸ ਤਰ੍ਹਾਂ ਸਰੀਰ ਨੂੰ ਵਾਰ-ਵਾਰ ਖਾਣ ਦੀ ਲੋੜ ਨਹੀਂ ਪਵੇਗੀ ਤੇ ਸਰੀਰ ਨੂੰ ਚੰਗਾ ਪੋਸ਼ਣ ਵੀ ਮਿਲਦਾ ਰਹੇਗਾ। ਪੰਜਵਾਂ, ਸਹੀ ਮਾਤਰਾ 'ਚ ਨੀਂਦ ਲਓ। ਸੱਤ ਤੋਂ ਨੌਂ ਘੰਟੇ ਦੀ ਨੀਂਦ ਚੰਗੀ ਰਹਿੰਦੀ ਹੈ। ਉਸ ਤੋਂ ਵਧੇਰੇ ਨੀਂਦ ਵੀ ਸਾਨੂੰ ਸੁਸਤ ਬਣਾ ਦਿੰਦੀ ਹੈ। ਛੇਵਾਂ, ਨਾਲ ਹੀ ਸਵੈ ਭਰੋਸਾ ਵੀ ਭਰਦਾ ਹੈ। ਅਤੇ ਸੱਤਵਾਂ, ਆਪਣੇ ਰੋਜ਼ਮਰਰਾ ਦੇ ਕੰਮਾਂ ਨੂੰ ਸੁਚੇਤ ਹੋ ਕੇ ਦੇਖੋ। ਸਰੀਰ ਨੂੰ ਦੁੱਖ ਦੇਣ ਵਾਲੀਆਂ ਆਦਤਾਂ ਪਛਾਣੋ ਤੇ ਉਹਨਾਂ ਦੀ ਜਗ੍ਹਾ ਹਾਂ-ਵਾਚੀ ਆਦਤਾਂ ਧਾਰਨ ਕਰੋ। ਜੇ ਅਸੀਂ ਆਪਣੇ ਰੋਜ਼ਾਨਾ ਕੰਮਾਂ 'ਚ ਛੋਟੇ-ਮੋਟੇ ਬਦਲਾਅ ਕਰਦੇ ਹਾਂ ਤਾਂ ਇਸ ਨਾਲ ਸਾਡਾ ਮਨ ਤੇ ਸਰੀਰ ਤਰੋ-ਤਾਜ਼ਾ ਰਹਿੰਦੇ ਨੇ। ਲੰਮੀ ਉਮਰ ਦੇ ਬੀਜ ਇਸੇ ਤਰ੍ਹਾਂ ਹੀ ਬੀਜੇ ਜਾਂਦੇ ਨੇ। ਤੰਦਰੁਸਤ ਰਹਿਣ ਦੇ ਰਾਜ਼। ਇਹ ਠੀਕ ਹੈ ਕਿ ਸਾਡੀ ਉਮਰ ਬਾਹਰੀ ਤੇ ਅੰਦਰੂਨੀ ਦੋਵਾਂ ਪੱਧਰਾਂ ਤੇ ਹੀ ਵੱਧਦੀ ਹੈ। ਮੰਨਿਆ ਕਿ ਦੋਵਾਂ ਪੱਧਰਾਂ ਤੇ ਸਰੀਰ ਤੇ ਮਨ ਵੱਡੇ ਹੋ ਰਹੇ ਨੇ, ਪਰ ਲੋਕਾਂ ਦੀ ਉਮਰ ਪਛਾਣਨ ਦਾ ਸੌਖਾ ਤਰੀਕਾ ਹੈ ਉਹਨਾਂ ਦੀ ਚਮੜੀ। ਸਾਡੇ ਸਰੀਰ ਦੇ ਅੰਦਰੂਨੀ ਬਦਲਾਅ ਸਾਡੀ ਚਮੜੀ ਤੇ ਦਿਖਾਈ ਦਿੰਦੇ ਨੇ। ਕਿਹਾ ਜਾ ਸਕਦਾ ਹੈ ਕਿ ਸਾਡੀ ਚਮੜੀ ਸਾਡੇ ਅੰਦਰੂਨੀ ਪ੍ਰਬੰਧ ਦਾ ਸ਼ੀਸ਼ਾ ਹੁੰਦੀ ਹੈ। ਜੋ ਲੋਕ ਮਾਡਲਿੰਗ ਕਰਦੇ ਨੇ, ਉਹ ਦੱਸਦੇ ਨੇ ਕਿ ਕਿਸੇ ਵੀ ਫੈਸ਼ਨ ਸ਼ੋਅ ਤੋਂ ਇੱਕ ਦਿਨ ਪਹਿਲਾਂ ਉਹ ਰਾਤ ਨੂੰ ਨੌਂ ਤੋਂ ਦਸ ਘੰਟੇ ਤੱਕ ਸੌਂਦੇ ਨੇ। ਇਸ ਨਾਲ ਚਮੜੀ ਨੂੰ ਅਨੋਖੀ ਦਿੱਖ ਮਿਲਦੀ ਹੈ ਤੇ ਉਹ ਵਧੇਰੇ ਤੰਦਰੁਸਤ ਤੇ ਝੁਰੜੀਆਂ ਤੋਂ ਮੁਕਤ ਦਿਸਦੀ ਹੈ।
ਵਿਗਿਆਨ ਨੇ ਸਾਬਿਤ ਕੀਤਾ ਹੈ ਕਿ ਜਵਾਨ ਰਹਿਣ ਲਈ ਸਭ ਤੋਂ ਪ੍ਰਭਾਵੀ ਤਰੀਕਾ ਨੀਂਦ ਹੀ ਹੈ। ਨੀਂਦ ਦੌਰਾਨ ਸਾਡੇ ਸਰੀਰ 'ਚ ਮੈਲਟੋਨਿਨ ਹਾਰਮੋਨ ਪੈਦਾ ਹੁੰਦੇ ਨੇ, ਜਿਨ੍ਹਾਂ ਨਾਲ ਅਸੀਂ ਜਵਾਨ ਦਿਸਣ ਲੱਗਦੇ ਹਾਂ। ਅਸਰਦਾਇਕ ਰੋਗ ਨਿਰੋਧਕਾਂ ਨਾਲ ਭਰਿਆ ਮੈਲਟੋਨਿਨ ਸਾਨੂੰ ਵਧੇਰੇ ਸਾਲ ਜੀਣ 'ਚ ਤਾਂ ਮਦਦ ਕਰਦਾ ਹੀ ਹੈ, ਨਾਲ ਹੀ ਇਸ ਦੇ ਹੋਰ ਲਾਭ ਵੀ ਹੁੰਦੇ ਨੇ, ਜਿਵੇਂ ਕਿ ਪਹਿਲਾ, ਇਸ ਨਾਲ ਬਿਮਾਰੀਆਂ ਨਾਲ ਲੜਨ ਦੀ ਤਾਕਤ ਵੱਧਦੀ ਹੈ। ਦੂਸਰਾ, ਕੈਂਸਰ ਨਾਲ ਲੜਨ ਲਈ ਜ਼ਰੂਰੀ ਤੱਤ ਪੈਦਾ ਹੁੰਦੇ ਨੇ। ਤੀਸਰਾ, ਕੁਦਰਤੀ ਇਨਸੁਲਿਨ ਪੈਦਾ ਹੁੰਦਾ ਹੈ। ਚੌਥਾ, ਅਲਜ਼ਾਈਮਰ ਵਰਗੀਆਂ ਬਿਮਾਰੀਆਂ ਦਾ ਅੰਦੇਸ਼ਾ ਘੱਟ ਹੁੰਦਾ ਹੈ। ਅਤੇ ਪੰਜਵਾਂ, ਦਿਲ ਦੀਆਂ ਬਿਮਾਰੀਆਂ ਦੀ ਰੋਕਥਾਮ ਕਰਨ ਵਾਲੇ ਤੱਤ ਪੈਦਾ ਹੁੰਦੇ ਨੇ। ਇਹਨਾਂ ਕਾਰਨਾਂ ਕਰਕੇ ਮੈਲਾਟੋਨਿਨ ਹਮੇਸ਼ਾ ਜਵਾਨ ਰਹਿਣ 'ਚ ਸਹਾਈ ਹੁੰਦਾ ਹੈ। ਤੁਹਾਨੂੰ ਸਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਤੀਹ ਸਾਲ ਦੀ ਉਮਰ ਤੋਂ ਬਾਅਦ ਮੈਲਾਟੋਨਿਨ ਬਣਨਾ ਆਪਣੇ ਆਪ ਘੱਟ ਹੋ ਜਾਂਦਾ ਹੈ, ਪਰ ਹੇਠ ਲਿਖੇ ਤਰੀਕਿਆਂ ਨਾਲ ਅਸੀਂ ਇਸ ਨੂੰ ਵਧਾ ਸਕਦੇ ਹਾਂ। ਪਹਿਲਾ, ਸੰਤੁਲਿਤ ਭੋਜਨ ਖਾਣਾ ਚਾਹੀਦਾ ਹੈ ਜਿਸ ਵਿੱਚ ਕੈਲਸ਼ੀਅਮ ਦੀ ਵਧੇਰੇ ਮਾਤਰਾ ਹੋਵੇ। ਦੂਸਰਾ, ਇਸ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਸਰੀਰ ਨੂੰ ਰੋਜ਼ਾਨਾ ਭਰਪੂਰ ਧੁੱਪ ਮਿਲੇ। ਤੀਸਰਾ, ਸਹੀ ਮਾਤਰਾ 'ਚ ਨੀਂਦ ਲੈਣੀ ਚਾਹੀਦੀ ਹੈ। ਅਤੇ ਚੌਥਾ, ਡੂੰਘੀ ਨੀਂਦ ਤੇ ਪ੍ਰਭਾਵ ਪਾਉਣ ਵਾਲੇ ਤਣਾਅ, ਸ਼ਰਾਬ, ਤੰਬਾਕੂ ਤੇ ਕੈਫੀਨ ਵਰਗੀਆਂ ਚੀਜ਼ਾਂ ਨੂੰ ਟਾਲਣਾ। ਡੂੰਘੀ ਨੀਂਦ ਨਾ ਮਿਲੇ ਤਾਂ ਮੈਲਾਟੋਨਿਨ ਦੀ ਮਾਤਰਾ ਘਟਦੀ ਹੈ। ਇਸ ਗੱਲ ਤੇ ਖੋਜ ਹੋ ਰਹੀ ਹੈ ਕਿ ਕੀ ਮਸਨੂਈ ਤਰੀਕੇ ਨਾਲ ਮੈਲਾਟੋਨਿਨ ਦੀ ਪੂਰਤੀ ਹੋ ਸਕਦੀ ਹੈ ਤੇ ਉਸ ਨਾਲ ਲੰਮੀ ਉਮਰ ਜੀਵੀ ਜਾ ਸਕਦੀ ਹੈ। ਜੇ ਐਸਾ ਹੋਇਆ ਤਾਂ ਇਹ ਪ੍ਰਮਾਣ ਹੋਵੇਗਾ ਕਿ ਸਦਾ ਜਵਾਨ ਰਹਿਣ ਦਾ ਭੇਤ ਸਾਡੇ ਅੰਦਰ ਹੀ ਹੈ। ਜਵਾਨ ਰਹਿਣ ਦਾ ਨਜ਼ਰੀਆ। ਸਾਡੇ ਮਨ 'ਚ ਅਸਾਧਾਰਨ ਤਾਕਤ ਹੈ। ਸਾਡਾ ਸਰੀਰ ਜਵਾਨ ਦਿਸੇਗਾ ਜਾਂ ਬੁੱਢਾ, ਇਸ ਉੱਪਰ ਸਾਡੇ ਮਨ ਦਾ ਕਾਫੀ ਪ੍ਰਭਾਵ ਰਹਿੰਦਾ ਹੈ। ਕਈ ਡਾਕਟਰ ਕਹਿੰਦੇ ਨੇ ਕਿ ਸਰੀਰ ਦੇ ਜਵਾਨੀ 'ਚ ਦਿਸਣ ਲਈ ਮਨ ਦਾ ਰੁੱਝਿਆ ਹੋਣਾ ਤੇ ਜੋਸ਼ ਨਾਲ ਭਰਿਆ ਹੋਣਾ ਲਾਜ਼ਮੀ ਹੈ। ਇਹੀ ikigai ਦਾ ਆਧਾਰ ਹੈ। ਹਾਲਾਂਕਿ ਇਸ ਦਾ ਉਪਯੋਗ ਸਿਰਫ ਸਮੱਸਿਆ ਦੇ ਸਮੇਂ ਕਰਨਾ ਹੀ ਸਹੀ ਨਹੀਂ ਹੋਵੇਗਾ। ਸਦਾ ਜੋਸ਼ ਨਾਲ ਭਰੇ ਹੋਣ ਤੇ ਕੰਮ ਕਰਨ ਦੀ ਕਲਾ ਵੀ ਅਸੀਂ ਸਿੱਖਣੀ ਹੈ। ਯੇਸ਼ੀਵਾ ਯੂਨੀਵਰਸਿਟੀ 'ਚ ਕੀਤੇ ਗਏ ਇੱਕ ਸਰਵੇਖਣ 'ਚ ਦੋ ਇੱਕੋ ਜਿਹੇ ਭੇਤ ਦੇਖਣ ਨੂੰ ਮਿਲੇ। ਇੱਕ ਇਹ ਕਿ ਇਹਨਾਂ ਲੋਕਾਂ 'ਚ ਅਸਾਧਾਰਨ ਹਾਂ ਪੱਖੀ ਨਜ਼ਰੀਆ ਹੁੰਦਾ ਹੈ। ਦੂਜੀ ਗੱਲ ਇਹ ਕਿ ਉਹ ਭਾਵਨਾਤਮਕ ਤੌਰ ਤੇ ਵੀ ਸਮਰੱਥ ਹੁੰਦੇ ਨੇ। ਦੂਜੇ ਸ਼ਬਦਾਂ 'ਚ ਕਿਹਾ ਜਾਵੇ ਤਾਂ ਜਿਹੜੇ ਲੋਕ ਸਮੱਸਿਆਵਾਂ ਨੂੰ ਜ਼ਿੰਦਗੀ ਦੇ ਸਕਾਰਾਤਮਕ ਨਜ਼ਰੀਏ ਤੋਂ ਦੇਖਦੇ ਨੇ ਤੇ ਆਪਣੀਆਂ ਭਾਵਨਾਵਾਂ ਨੂੰ ਦਿਸ਼ਾ ਦੇਣੀ ਜਾਣਦੇ ਨੇ, ਉਹ ਲੰਮੀ ਉਮਰ ਜੀਣ ਦੀ ਯਾਤਰਾ ਲਈ ਸਹੀ ਦਿਸ਼ਾ 'ਚ ਨੇ। ਸਟੋਇਕ ਨਜ਼ਰੀਆ। ਮੁਸ਼ਕਿਲ 'ਚ ਹੋਣ ਦੇ ਬਾਵਜੂਦ ਵੀ ਚਿਹਰੇ ਤੋਂ ਹਾਸਾ ਨਾ ਗਵਾਉਣ ਵਾਲਾ ਇਨਸਾਨ ਸਦਾ ਜਵਾਨ ਦਿਸਦਾ ਹੈ। ਇੰਜ ਦੀ ਸੰਜਮੀ ਜੀਵਨ ਸ਼ੈਲੀ ਨਾਲ ਚਿੰਤਾਵਾਂ ਘਟਦੀਆਂ ਨੇ ਤੇ ਤਣਾਅ ਦਾ ਪੱਧਰ ਘੱਟ ਹੋਣ 'ਚ ਸਹਾਇਤਾ ਮਿਲਦੀ ਹੈ। ਸੌ ਸਾਲ ਤੇ ਉਸ ਤੋਂ ਵੀ ਲੰਮੀ ਉਮਰ ਜੀਣ ਵਾਲੇ ਲੋਕਾਂ 'ਚ ਕੁਝ ਸਾਂਝੀਆਂ ਆਦਤਾਂ ਦੇਖੀਆਂ ਗਈਆਂ। ਇਹਨਾਂ ਲੋਕਾਂ ਦੀ ਜ਼ਿੰਦਗੀ 'ਚ ਸਮੱਸਿਆਵਾਂ ਤਾਂ ਆਈਆਂ, ਪਰ ਉਹਨਾਂ ਨੇ ਹਾਂ ਪੱਖੀ ਨਜ਼ਰੀਏ ਨਾਲ ਮੁਸ਼ਕਿਲਾਂ ਦਾ ਸਾਹਮਣਾ ਕੀਤਾ। ਇੰਜ ਉਹ ਬਿਨਾਂ ਹਾਰੇ ਮੁਸ਼ਕਿਲਾਂ ਤੋਂ ਪਾਰ ਪਾਉਂਦੇ ਰਹੇ ਸਨ।
ਦੋ ਹਜ਼ਾਰ ਚੌਦਾਂ 'ਚ ਵਿਸ਼ਵ ਦੇ ਸਭ ਤੋਂ ਲੰਮੀ ਉਮਰ ਜੀਣ ਵਾਲੇ ਇੱਕ ਸੌ ਗਿਆਰਾਂ ਸਾਲਾਂ ਵਿਅਕਤੀ ਅਲੈਗਜ਼ੈਂਡਰ ਐਮਿਚ ਮੰਨਦੇ ਨੇ ਕਿ ਭਾਵੇਂ ਲੰਮੀ ਉਮਰ ਦਾ ਕਾਰਨ ਚੰਗੇ ਜੀਨਾਂ ਦਾ ਮਿਲਣਾ ਵੀ ਹੈ, ਪਰ ਇਹੀ ਇੱਕਮਾਤਰ ਕਾਰਨ ਨਹੀਂ ਹੈ। ਉਹਨਾਂ Guinness Book of World Records 'ਚ ਨਾਂ ਦਰਜ ਹੋਣ ਤੋਂ ਬਾਅਦ ਦਿੱਤੀ ਇੰਟਰਵਿਊ 'ਚ ਕਿਹਾ, ਤੁਸੀਂ ਕਿਹੋ ਜਿਹਾ ਜਿਉਂਦੇ ਹੋ, ਲੰਮੀ ਉਮਰ ਲਈ ਇਹ ਵੀ ਅਹਿਮ ਗੱਲ ਹੁੰਦੀ ਹੈ। ਲੰਮੀ ਉਮਰ ਦੀ ਕਵਿਤਾ। ਜਦੋਂ ਅਸੀਂ ਓਗੀਮੀ 'ਚ ਸਾਂ ਤਾਂ ਸੌ ਸਾਲ ਦੇ ਕਰੀਬ ਉਮਰ ਦੀ ਇੱਕ ਔਰਤ ਨੇ ਇੱਕ ਕਵਿਤਾ ਸੁਣਾਈ। ਇਹ ਕਵਿਤਾ ਉਸਨੇ ਜਾਪਾਨੀ ਭਾਸ਼ਾ 'ਚ ਗਾ ਕੇ ਸੁਣਾਈ। ਇਸ ਦਾ ਤਰਜਮਾ ਕੁਝ ਇਵੇਂ ਹੋਵੇਗਾ। ਨਿਰੋਗ ਤੇ ਲੰਮੇ ਜੀਵਨ ਲਈ ਸਭ ਕੁਝ ਥੋੜ੍ਹਾ-ਥੋੜ੍ਹਾ ਤੇ ਖੁਸ਼ੀ ਨਾਲ ਖਾਓ। ਛੇਤੀ ਸੌਵੋ, ਸਵਖਤੇ ਉੱਠੋ, ਫੌਰਨ ਘੁੰਮਣ ਜਾਓ। ਹਰ ਦਿਨ ਸ਼ਾਂਤੀ ਨਾਲ ਜੀਓ ਤੇ ਸਫ਼ਰ ਨੂੰ ਮਾਣੋ। ਨਿਰੋਲ ਤੇ ਲੰਮਾ ਜੀਣ ਲਈ ਦੋਸਤਾਂ ਨਾਲ ਸਨੇਹ ਦਾ ਪ੍ਰਗਟਾਵਾ ਵੀ ਕਰੋ। ਗਰਮੀ ਹੋਵੇ, ਸਿਆਲ ਜਾਂ ਬਾਰਿਸ਼, ਸਾਰੀਆਂ ਰੁੱਤਾਂ ਦਿਲ ਨਾਲ ਮਾਣੋ। ਫਿਕਰ ਕਰੋ ਨਾ ਤੁਹਾਡੀਆਂ ਉਂਗਲਾਂ ਕਿੰਨੇ ਸਾਲ ਦੀਆਂ ਨੇ। ਮਨ ਤੇ ਹੱਥਾਂ ਦੀ ਸਹਾਇਤਾ ਲੈ ਕੰਮ ਕਰਦੇ ਰਹੋ, ਰੁੱਝੇ ਰਹੋ ਤੇ ਸਦਾ ਆਪਣਾ ਕੰਮ ਕਰਦੇ ਰਹੋ। ਸੌ ਵਰ੍ਹੇ ਤੁਹਾਡੇ ਵੱਲ ਨੂੰ ਆਪੇ ਚੱਲ ਕੇ ਆਉਣਗੇ। ਜਦੋਂ ਅਸੀਂ ਅਗਲੇ ਅਧਿਆਇ ਤੇ ਜਾਣ ਲਈ ਆਪਣੀਆਂ ਉਂਗਲਾਂ ਦੀ ਵਰਤੋਂ ਕਰਾਂਗੇ, ਤਾਂ ਅਸੀਂ ਲੰਮੀ ਉਮਰ ਦੇ ਜੀਵਨ ਦੇ ਉਦੇਸ਼ ਵਿਚਲੇ ਡੂੰਘੇ ਰਿਸ਼ਤੇ ਨੂੰ ਸਮਝ ਜਾਵਾਂਗੇ।